ਕੀ ਹਾਲ ਚਾਲ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome ਆ ਤੁਹਾਡਾ ਅੱਜ ਦੇ ਨਿਊ ਵਲੌਗ। ਆਪਾਂ ਪਹੁੰਚ ਚੁੱਕੇ ਹਾਂ ਵਾਪਸ ਫਰੀਦਕੋਟ ਚੰਡੀਗੜ੍ਹ ਤੋਂ ਆਪਦੇ ਜੱਦੀ ਪੁਸ਼ਤੀ ਕੰਮ ਤੇ। ਜੱਦੀ ਪੁਸ਼ਤੀ ਦਾ ਡੇਰਾ ਵੈਸੇ ਮੇਰਾ ਨਹੀਂਗਾ, ਠੀਕ ਆ, ਆਪਦੇ ਓਰੀਜਨਲ ਕੰਮ ਤੇ। ਗੇੜੀਆਂ ਹੋ ਗਈਆਂ ਬਹੁਤ, ਹੁਣ ਸੋਚਿਆ ਵੀ ਕੰਮ ਕਰ ਲਿਆ ਜਾਵੇ। ਜਿਹੜੇ ਲਾ ਕੇ ਆਏ ਉਹ ਪੂਰੇ ਵੀ ਕਰਨੇ ਆ।
ਚਾਰ ਛਿੱਲੜ ਕਮਾਏ ਜਾਣ, ਚਾਰ ਛਿੱਲੜ ਕਮਾਏ ਜਾਣ।
ਹੈ ਚਾਰ ਛਿੱਲੜ ਕਮਾਏ ਜਾਣ, ਲਾ ਤਾਂ ਵਾਧੂ ਆਏ ਆ ਜੀ। ਲਾ ਕੇ ਬਈ ਫਾਇਦਾ ਕੋਈ ਨਹੀਂ ਹੋਇਆ ਗਿਆ ਦਾ, 1% ਦਾ ਵੀ ਨਹੀਂ ਹੋਇਆ। ਐਵੇਂ ਲੋਕੀ ਲੈ ਦੇ ਕੇ ਬੁੱਲੇ ਹੀ ਬਚੇ ਆ ਸਾਨੂੰ ਤਾਂ, ਸਹੀ ਗੱਲ ਆ।
ਲੈ ਲੈ ਦੇ ਕੇ ਬੁੱਲੇ ਹੀ ਬਚੇ ਵਾਗੇ।
ਸੋ ਅੱਜ ਦਾ ਵਲੌਗ ਇੱਧਰ ਹੀ ਖਤਮ ਹੋਊਗਾ, ਬਣੇ ਰਹੋ। ਆਪਾਂ ਚੱਕਿਆ ਸਲੂਨ ਦਾ ਸਮਾਨ ਕਿਉਂਕਿ ਕਲਾਇੰਟ ਬੈਠਾ ਵਾ, ਕਲਾਇੰਟ ਕੀ ਘਰ ਦਾ ਬੰਦਾ ਹੀ ਐਤਕੀ ਤਾਂ। ਤੇ ਤੁਰ ਪਏ, ਦੀਪੂ ਦਿੰਦੇ ਆ ਮੁੱਛਾਂ ਨੂੰ ਮਰੋੜਾ। ਇਹ ਹੱਥ ਇਹ ਥੱਲੇ ਜਾਂਦਾ ਨਹੀਂ ਜਦੋਂ ਖਾਧੀ ਹੋਵੇ ਨਾ ਡਲੀ ਇਹੋ ਜਿਹੀ ਦੀ। ਇੱਧਰ ਜਾ ਕੇ ਹੱਥ ਥੱਲੇ ਆਪੇ ਨਹੀਂ ਜਾਂਦਾਗਾ। ਤੇ ਜਾ ਕੇ ਕਰਦੇ ਆ ਕੈਰਾ ਸਮੂਥ, ਕੈਰਾ ਸਮੂਥ ਕਰਕੇ ਉਸ ਤੋਂ ਬਾਅਦ ਵਿੱਚ ਅਗਲਾ ਕੰਮ ਕਰਾਂਗੇ। ਕੰਮ ਤਾਂ ਆਪਾਂ ਕਰਦੇ ਹੀ ਰਹਿਣਾ ਸਾਰੀ ਉਮਰ, ਬਣੇ ਰਹੋ। ਚੂਚਾ ਆਇਆ ਮੇਰੇ ਮਿੱਤਰੋ, ਚੂਚਾ ਦੇਖੀ ਇੱਧਰ ਚੂਚੇ, ਹਾਏ ਕਰੀ, ਬੋਲ ਸਹੀ ਕਰਕੇ ਹਾਏ ਕਰੀ,
ਹਾਏ। ਹਾਏ।
ਹਾਏ
ਨਹੀਂ ਆਏ ਲਾਲਾ ਖਰਾਬ ਹੋਏ ਹੋਏ ਆ।
ਹਾਏ। ਇੱਧਰ ਚੈੱਕ ਕਰੋ ਡੌਲੇ, ਲੈ ਲੈ ਇੱਕ ਹੋਰ ਚੋਬਰ ਆ ਗਿਆ, ਸੋਹਣਾ ਮੁੰਡਾ। ਕੀ ਹਾਲ ਆ?
ਵਧੀਆ ਬਾਈ।
ਆਲੇਗਾ ਕਾਹ ਚਾਬੀ।
ਹੋਰ ਫਿਰ ਵਾਲਾਂ ਦਾ ਕੀ ਬਣਾਇਆ ਤੂੰ ਓਏ?
ਵਧੀਆ, ਤੁਸੀਂ ਦੱਸੋ ਠੀਕ? ਓਏ ਬੈਠਾ ਵਾਲਾਂ ਨੂੰ ਬਣਾਉਣ ਵਾਲਾ, ਓਏ ਇਹਦੀ ਫੋਟੋ ਵਿਖਾਓ ਬਲੌਗ ਦੇ ਵਿੱਚ।
ਕਿਉਂ ਨਹੀਂ, ਕਿਆ ਕੀ ਕਰਾਇਆ ਵਾਲਾਂ ਨੂੰ ਓਏ?
ਓਏ ਪੁੱਛ ਬਾ ਇਹ ਡਰੈਸਰ
ਉਹੀ ਕੀਤੇ
ਚੂਚਾ ਕੀ ਕੀਤਾ?
ਬੈਠਾ।
ਉਹੀ ਕਰਨੀ ਕੀਤੀ ਹੈਗੀ।
ਤੇ ਕਰਲ ਹੈਗੇ ਕਿੱਥੇ ਆ?
ਉਹ ਮੈਂ ਆਪ ਭੱਜ ਗਿਆ ਸੀ।
ਕਰਲ ਹੈਗੇ ਕਿੱਥੇ ਆ?
ਇਹ ਸਾਲਾ ਕਰਕੇ ਤੇ ਭੱਜ ਗਿਆ।
ਭੱਜ ਗਿਆ, ਮੈਂ ਕੋਟ ਭੱਜ ਗਿਆ ਸੀ ਉਹਦੇ।
ਨਹੀਂ ਨਹੀਂ, ਕਾਮਯਾਬ ਹੋ ਯਾਰ ਤੁਸੀਂ ਪੂਰੇ ਆ ਤਾਂ।
ਮੈਂ ਫਿਰ ਆਪ ਹੀ ਖੋਲ ਦੇ।
ਹੋਰ ਇਹਨੇ ਆਪ ਹੀ ਖੋਲ ਤੇ ਮੈਂ ਕਿਹਾ
ਮੈਂ ਕਿਹਾ ਸਾਲੇ ਉਹਦੇ ਨਾਲੋਂ ਇਦਾਂ ਦੇ ਸਹੀ ਲੱਗਦੇ ਆ।
ਐਦਾਂ ਦੇ ਖੜੇ ਰਹਿਣਗੇ ਪਰ।
ਦੀਪੂ ਆਹ ਥੱਲੋਂ ਨਾ ਕੱਟ, ਆਹ ਚੀਜ਼ ਹਲਕੀ ਕਰਦੇ ਆ।
ਹਾਂ।
ਓਏ ਥਿਨਿੰਗ ਸੀਜ਼ਰ ਨਾ ਕਰ ਖਾਂ ਯਾਰ।
ਹੂੰ।
ਹੋਰ ਸੁਣਾ ਬਈ, ਠੀਕ ਆ?
ਵਧੀਆ ਜਾਨ, ਤੂੰ ਸੁਣਾ। ਚਾਹ ਪੀਓਗੇ ਬਈ?
ਬਸ ਧੰਨਵਾਦ ਬਈ।
ਬਈ ਚਾਹ ਪੀਓਗੇ?
ਨਾ ਨਾ, ਇਹਨੂੰ ਤਾਂ ਪਾਣੀ ਨਹੀਂ ਪੁੱਛਦਾ ਵੀ ਤੂੰ ਚਾਹ ਪੁੱਛੀ ਜਾਂਦਾ।
ਨਹੀਂ ਮੈਂ ਤਾਂ ਬਸ।
ਨਾ ਨਾ ਯਾਰ, ਪੁੱਛੀ ਹੋਈ ਆ, ਆਪਾਂ ਕਿਹੜਾ ਫਿਰ ਪਿਆਈ ਜਾਂਦੇ ਆ।
ਆ ਕੀ ਹੈ? ਇਹ ਕੀ?
ਇਹ ਆਫਟਰ ਸ਼ੇਵ ਆ।
ਜਦੋਂ ਮੈਂ
ਮੈਂ ਕਿਹਾ ਦੂਜਾ ਅਗਲੇ ਕਲੀਨ ਅਪ ਰੱਖਿਆ ਉਹ ਦੂਜਾ।
ਓ ਯੋ ਕੀ
ਉੱਪਰੋਂ ਉੱਪਰੋਂ ਨਹੀਂ ਛੋਟੇ ਕਰਨੇ ਆਪਾਂ। ਦੀਪੂ ਵੇਖੀ ਦਾੜੀ ਜਲੂਸ ਕੱਢਿਆ
ਟੈਟੂ ਟੂਟੂ ਕਰਦੇ ਕੋਈ?
ਜਾਣ ਜਦੋਂ ਮਰਜ਼ੀ ਆਇਓ, ਕਰ ਦਾਂਗੇ।
ਕੱਢੀ ਦਾੜੀ ਨੇ।
ਓ ਯਾਰ ਮੈਂ ਮੱਕੜੀ ਕਰਾਉਣੀ ਆ 3D ਆ ਡੌਲੇ ਦੇ।
ਕੋਈ ਨਾ ਕਰ ਦਾਂਗੇ।
ਕਿੰਨੇ ਪੈਸੇ?
ਆਇਓ, ਕੋਈ ਨਾ ਕਰ ਲਾਂਗੇ।
ਪਤਾ ਨਹੀਂ।